ਕੁੜਤੀ ਸੱਤ ਰੰਗ ਦੀ ਵੇ ਵਿੱਚ ਘੁੱਗੀਆਂ ਗੁਟਾਰਾਂ ਪਾਈਆਂ।
ਨੀ ਵੈਲੀਆਂ ਨੇ ਵੈਲ ਛੱਡ ਤੇ, ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਮੈਂ ਸ਼ੌਂਕ ਪੂਰੇ ਕਰਾਂ ਮਿੱਤਰਾ, ਤੈਨੂੰ ਕਾਸ ਤੋਂ ਕੱਚੀਚੀਆਂ ਆਈਆਂ।
ਉਹ ਤੂੰ ਕੱਚਾ ਦੁੱਧ ਪੀਵੇਂ ਤੜਕੇ, ਨੀ ਗੋਰੀ ਹਿੱਕ ਤੇ ਮਲਾਈਆਂ ਆਈਆਂ।
ਘਰ ਮੇਰੇ ਮਾਪਿਆਂ ਨੇ ਸੱਤ ਰੱਖੀਆਂ ਵਲੈਤਣ ਗਾਈਆਂ।
ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜੀਹਤੋਂ ਚੂੜੀਆਂ ਤਾਂ ਕੱਲ ਝੜਵਾਈਆਂ।
ਪੱਟੀਆਂ ਲਫੰਗਿਆਂ ਨੇ ਵੇ ਵਕਤਾਂ ਵਰਾਂ ਦੀਆਂ ਜਾਈਆਂ, ਪੱਟੀਆਂ ਲਫੰਗਿਆਂ ਨੇ ਵੇ ਵਕਤਾਂ ਵਰਾਂ ਦੀਆਂ ਜਾਈਆਂ।
ਲੁੱਟ ਲੁੱਟ ਖਾ ਲੈਣਗੇ ਨੀ ਤੈਨੂੰ ਦੇਖ ਕੇ ਬਗਾਨੇ ਪੁੱਤ ਚਾਸੇ।
ਗੁੱਝ ਨਹੀਂ ਰਹਿਣ ਮਿੱਤਰਾ ਕਦੇ ਚਿੱਟਿਆਂ ਦੰਦਾਂ ਦੇ ਹਾਸੇ।
ਨੀ ਮੁੰਡਿਆਂ ਚ ਡਾਂਗ ਚੱਲ ਪਈ ਨੀ ਤਿੱਖੇ ਕਰਦੇ ਜਵਾਨ ਗੰਡਾਸੇ।
ਫਸ ਗਈ ਮੈਂ ਮੁੰਡਿਆ, ਹੁਣ ਜਾਵਾਂ ਕਿਹੜੇ ਪਾਸੇ?
ਹੈ ਨੀ ਰਾਂਝੇ ਕਈ ਕੰਨ ਪਾੜ ਕੇ ਨੀ ਤੇਰੇ ਦਰ ਤੇ ਭੰਨਣਗੇ ਕਾਸੇ।
ਮੈਂ।